ਦੋਸਤੋ, ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਸਿਆਸੀ ਮਾਹਿਰ ਡਾਕਟਰ ਭੇਮਿੰਦਰ ਸਿੰਘ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਸਤਿ ਸ਼੍ਰੀ ਅਕਾਲ, ਮਿਹਰਬਾਨੀ, ਸ਼ੁਕਰੀਆ, ਤੁਹਾਨੂੰ ਨਵਾਂ ਸਾਲ ਮੁਬਾਰਕ ਜੀ।
ਜੀ ਡਾਕਟਰ ਸਾਹਿਬ, ਤੁਹਾਨੂੰ ਵੀ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਆਪਣੀ ਵਿਊਅਰਸ਼ਿਪ ਪੰਜਾਬੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ।
ਬਹੁਤ ਬਹੁਤ।
ਆਸ ਕਰਦੇ ਹਾਂ ਕਿ ਹਰ ਇੱਕ ਦੇ ਜੀਵਨ ਦੇ ਵਿੱਚ ਇਹ ਸਾਲ ਖੁਸ਼ੀਆਂ ਭਰਿਆ ਹੋਵੇ, ਹਰ ਇੱਕ ਬੰਦਾ ਸਫਲਤਾ ਦੇ ਨਾਲ ਤਰੱਕੀਆਂ ਮਾਣੇ। ਸੋ ਡਾਕਟਰ ਸਾਹਿਬ, ਆਪਾਂ ਹੁਣ ਸਰਪੰਚੀ ਵੱਲ ਵਧਦੇ ਹਾਂ। 5 ਸਾਲ ਪੂਰੇ ਹੋ ਗਏ 30 ਦਸੰਬਰ ਨੂੰ ਜਦੋਂ ਪੰਚਾਇਤਾਂ ਚੁਣੀਆਂ ਗਈਆਂ ਸੀ, ਯਾਨੀ ਕਿ ਵੋਟ ਦੇ ਰੂਪ ਦੇ ਵਿੱਚ ਚੁਣੀਆਂ ਗਈਆਂ ਸੀ। ਅੱਗੇ ਜਨਵਰੀ ਦੇ ਦੂਜੇ ਹਫ਼ਤੇ ਦੇ ਵਿੱਚ 5 ਸਾਲ ਦੀ ਟਰਮ ਹੈ ਉਹ ਖਤਮ ਹੋ ਜਾਊਗੀ। ਪੰਜਾਬੀਆਂ ਦੇ ਮਨਾਂ ਦੇ ਵਿੱਚ ਬੜੀ ਤਾਂਘ, ਬੜੀ ਚਾਹਨਾ, ਲੰਮੀ ਇੱਕ ਉਡੀਕ ਕਿ ਪੰਚਾਇਤੀ ਚੋਣਾਂ ਜਿਹੜੀਆਂ ਉਹ ਹੋਣਗੀਆਂ ਕਦੋਂ, ਸਰਪੰਚੀ ਦੀਆਂ ਚੋਣਾਂ ਹੋਣਗੀਆਂ ਕਦੋਂ। ਪਹਿਲਾਂ ਆਪਾਂ ਨੂੰ ਪਤਾ ਹੈ ਕਿ ਜਦੋਂ ਪੰਚਾਇਤਾਂ ਭੰਗ ਕਰਤੀਆਂ ਸੀ ਉਦੋਂ ਗੱਲ ਚੱਲੀ ਨਵੰਬਰ ਦਸੰਬਰ ਦੇ ਵਿੱਚ ਹੋ ਜਾਣਗੀਆਂ। ਹੁਣ ਨਵੰਬਰ ਵੀ ਨਿਕਲ ਗਿਆ, ਦਸੰਬਰ ਵੀ ਨਿਕਲ ਗਿਆ, ਅੱਜ ਆਪਾਂ ਨਵੇਂ ਸਾਲ 1 ਜਨਵਰੀ ਨੂੰ ਬੈਠੇ ਹਾਂ। ਸੋ ਉਹਦੇ ਤੇ ਆਪਾਂ ਜਿਹੜੀ ਹੈਗੀ ਹੈ ਗੱਲਬਾਤ ਕਰਾਂਗੇ। ਦੂਜਾ, ਪਿੰਡਾਂ ਦਾ ਜਿਹੜਾ ਖਰਾਬ ਹੋਇਆ ਹੋਇਆ ਸਿਸਟਮ ਹੈ ਉਹਦੇ ਤੇ ਗੱਲ ਕਰਾਂਗੇ ਕਿ ਪਿੰਡਾਂ ਦੀਆਂ ਪੰਚਾਇਤਾਂ ਦੇ ਵਿੱਚ ਦਾਰੂ, ਪੈਸਾ, ਟਕਾ, ਬਦਮਾਸ਼ੀ ਸਭ ਕੁਝ ਚੱਲਦਾ। ਆਪਾਂ ਕਹਿੰਦੇ ਹਾਂ ਕਿ ਲੋਕਤੰਤਰ ਹੈ, ਲੋਕਤੰਤਰ ਦੀ ਛੋਟੀ ਇਕਾਈ ਹੈ, ਭ੍ਰਿਸ਼ਟ ਹੋ ਚੁੱਕੀ ਇਕਾਈ ਹੈ ਇਹ। ਦੂਜਾ, ਐਮਐਲਏਆਂ ਦੇ ਜੇਬ ਦੇ ਵਿੱਚ ਸਰਪੰਚ ਹੁੰਦੇ ਨੇ, ਐਮਐਲਏ ਜਿਵੇਂ ਕਹਿੰਦਾ ਪਿੰਡ ਉਵੇਂ ਹੀ ਨੱਚਦਾ। ਸੋ ਦੋਸਤੋ, ਇਹਨਾਂ ਸਾਰੀਆਂ ਗੱਲਾਂ ਦੇ ਉੱਪਰ, ਪੰਚਾਇਤੀ ਮਾਮਲੇ ਦੇ ਉੱਪਰ ਡਾਕਟਰ ਸਾਹਿਬ ਦੇ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਪਹਿਲਾਂ ਥੋੜ੍ਹਾ ਜਿਹਾ ਹਿੰਟ ਦੇ ਦਿਓ ਕਿ ਕਦੋਂ ਸੰਭਾਵਨਾ ਲੱਗਦੀ ਹੈ, ਵੈਸੇ ਤਾਂ ਸਰਕਾਰ ਦੇ ਨੋਟੀਫਿਕੇਸ਼ਨ ਅਤੇ ਹੁਣ ਕਦੋਂ ਕੁ ਲੱਗਦਾ ਕਿ ਜਿਹੜੀਆਂ ਚੋਣਾਂ ਨੇ ਕਦੋਂ ਕੁ ਹੋਣਗੀਆਂ ਜੀ?
ਦੇਖੋ ਭੰਗੂ ਸਾਹਿਬ, ਕਿ ਜਿਹੜੀਆਂ ਪੰਚਾਇਤੀ ਚੋਣਾਂ ਹੁੰਦੀਆਂ ਨੇ, ਆਪਾਂ ਸਾਰੇ ਜਾਣਦੇ ਹਾਂ ਕਿ ਹਰ 5 ਸਾਲਾਂ ਬਾਅਦ ਹੁੰਦੀਆਂ ਹੈ ਔਰ ਕੋਈ ਵੀ ਸਰਕਾਰ ਉਸ ਵੇਲੇ ਦੀ ਜਿਹੜੀ ਹੁੰਦੀ ਹੈ ਔਰ ਉਹਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹ ਪੰਚਾਇਤੀ ਚੋਣਾਂ ਨੂੰ ਨਿਰਵਿਘਨ, ਨਿਰਵਿਘਨ ਤੋਂ ਮੇਰਾ ਮਤਲਬ ਹੈ ਕਿ ਕੋਈ ਭ੍ਰਿਸ਼ਟਾਚਾਰੀ ਤੋਂ ਰਹਿਤ, ਕੋਈ ਨਸ਼ੇ ਪੱਤੇ ਤੋਂ ਰਹਿਤ, ਜਿਵੇਂ ਤੁਸੀਂ ਕਿਹਾ ਕਿ ਉਹ ਸਾਰੇ ਕਾਨੂੰਨ ਦੇ ਮੁਤਾਬਕ ਜਿਹੜਾ ਹੈਗਾ ਉਹਨਾਂ ਨੂੰ ਸਿਰੇ ਲਾਏ। ਸੋ ਜਿਵੇਂ ਤੁਸੀਂ ਦੱਸਿਆ ਕਿ ਜਿਹੜੀਆਂ ਪਿਛਲੇ 5 ਸਾਲ ਤੋਂ ਇਹ ਚੋਣਾਂ ਜਿਹੜੀਆਂ ਸੀਗੀਆਂ ਹੋਈਆਂ ਔਰ ਲਗਾਤਾਰ ਕਾਂਗਰਸ ਦੇ ਰਾਜ ਵੇਲੇ ਇਹ ਜਿਹੜੀਆਂ ਚੋਣਾਂ ਹੋ ਚੁੱਕੀਆਂ ਸੀਗੀਆਂ ਔਰ ਹੁਣ ਇਸ ਵੇਲੇ 5 ਸਾਲ ਹੋ ਚੁੱਕੇ ਨੇ ਔਰ ਨਵੀਂ ਉਮੀਦ ਹੈ ਆਪਾਂ ਨੂੰ ਇਸ ਵੇਲੇ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਨੋਟੀਫਿਕੇਸ਼ਨ ਜਿਹੜੀ ਹੈਗੀ ਹੈ ਸਰਕਾਰ ਵੱਲੋਂ ਹੋ ਸਕਦੀ ਹੈ। ਸੋ ਇੱਕ ਤਾਂ ਇਹ ਹੈ ਕਿ ਹਰ 5 ਸਾਲਾਂ ਬਾਅਦ ਜਿਹੜੀ ਵੀ ਮੌਜੂਦਾ ਸਰਕਾਰ ਵਿਧਾਨ ਸਭਾ ਦੇ ਵਿੱਚ ਹੁੰਦੀ ਹੈ, ਉਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਇਹ ਚੋਣਾਂ ਜਿਹੜੀਆਂ ਨੇ ਉਹ ਜਿਹੜੀ ਹੈ ਪ੍ਰੋਪਰ ਢੰਗ ਦੇ ਨਾਲ ਕਰਵਾਵੇ। ਦੂਜੀ ਗੱਲ ਜਿਹੜੀ ਵੱਡੀ ਗੱਲ ਸਮਝਣ ਵਾਲੀ ਹੈ ਪੰਚਾਇਤਾਂ ਨੂੰ ਲੈ ਕੇ, ਉਹ ਇਹੀ ਹੈ ਕਿ ਕੋਈ ਵੀ ਲੋਕਤੰਤਰ ਦੁਨੀਆ ਦਾ ਕੋਈ ਵੀ ਹੋਵੇ, ਕਿਸੇ ਵੀ ਕਿਸਮ ਦਾ ਲੋਕਤੰਤਰ ਹੋਵੇ, ਜਿੰਨੀ ਦੇਰ ਪੰਚਾਇਤਾਂ ਨੂੰ ਬੁਨਿਆਦੀ ਤੌਰ ਤੇ ਅਧਿਕਾਰ ਨਹੀਂ ਦਿੱਤੇ ਜਾਂਦੇ। ਬੁਨਿਆਦੀ ਤੌਰ ਤੇ ਅਧਿਕਾਰ ਦਾ ਮੇਰਾ ਮਤਲਬ ਇਹ ਹੈ ਕਿ ਇੱਕ ਤਾਂ ਹੁੰਦੇ ਨੇ ਜਿਹੜੇ ਕਾਗਜ਼ੀ ਕਾਰਵਾਈਆਂ, ਇੱਕ ਹੁੰਦੇ ਨੇ ਕਿ ਜਿਹੜੀਆਂ ਬੁਨਿਆਦੀ ਤੌਰ ਤੇ ਉਹਨਾਂ ਨੂੰ ਸ਼ਕਤੀਆਂ ਦੇਣੀਆਂ। ਬੁਨਿਆਦੀ ਤੌਰ ਤੇ ਮਤਲਬ ਹੈ ਕਿ ਪ੍ਰੋਪਰ ਉਹਨਾਂ ਦੇ ਇਜਲਾਸ ਹੋਣ, ਪ੍ਰੋਪਰ ਉਹਨਾਂ ਦੀ ਜਿਹੜੀ ਸ਼ਕਤੀ ਉਹਨਾਂ ਕੋਲੇ ਹੋਵੇ। ਪੰਚਾਇਤ ਜਿਹੜਾ ਹੈਗਾ, ਚਾਹੇ ਉਹ ਪੰਚਾਇਤ ਦਾ ਮੈਂਬਰ ਹੈ, ਚਾਹੇ ਸਰਪੰਚ ਹੈ, ਚਾਹੇ ਪੰਚ ਹੈ, ਉਹਦੇ ਕੋਲ ਆਪਣੀ ਸ਼ਕਤੀ ਜਿਹੜੀ ਹੈਗੀ ਹੈ, ਇੱਥੋਂ ਤੱਕ ਕਿ ਜਿਹੜੇ ਪਿੰਡਾਂ ਦੇ ਲੋਕ ਨੇ ਉਹਨਾਂ ਕੋਲੇ ਸ਼ਕਤੀ ਜਿਹੜੀ ਹੈਗੀ ਹੈ ਕੋਈ ਵੀ ਫੈਸਲਾ ਲੈਣ ਦੀ, ਉਹ ਹੋਣੀ ਚਾਹੀਦੀ ਹੈ। ਵੱਡੇ ਤੋਂ ਵੱਡਾ ਜਿਹੜਾ ਵੀ ਪਿੰਡ ਦਾ ਫੈਸਲਾ ਹੁੰਦਾ ਉਹ ਇੱਕ ਲੋਕਤੰਤਰੀ ਢੰਗ ਦੇ ਨਾਲ, ਇੱਕ ਆਪਾਂ ਕਹਿ ਸਕਦੇ ਹਾਂ ਕਿ ਬਰਾਬਰਤਾ ਦੇ ਢੰਗ ਦੇ ਨਾਲ, ਯਾਨੀ ਕਿ ਸਮਾਨਤਾ ਜਿਹੜੀ ਸਾਡੇ ਸੰਵਿਧਾਨ ਦੇ ਵਿੱਚ ਹੈ, ਬਰਾਬਰੀ, ਸਮਾਨਤਾ ਔਰ ਆਪਸੀ ਭਾਈਚਾਰੇ ਦੇ ਮੁਤਾਬਕ ਜਿਹੜਾ ਹੈਗਾ ਉਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਨਾ ਕਿ ਜਿਵੇਂ ਪਿਛਲੇ ਲੰਬੇ ਸਮੇਂ ਤੋਂ ਆਪਾਂ ਦੇਖ ਰਹੇ ਹਾਂ ਪੰਜਾਬ ਦੇ ਵਿੱਚ ਖਾਸ ਤੌਰ ਤੇ ਜਾਂ ਬਾਕੀ ਪੂਰੇ ਹਿੰਦੁਸਤਾਨ ਦੇ ਵਿੱਚ ਵੀ।
ਡਾਕਟਰ ਸਾਹਿਬ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਕਿ 40 ਲੱਖ ਲਾ ਕੇ ਸਰਪੰਚ ਬਣ ਕੇ ਸਾਡੇ ਕੋਲ ਨਾ ਆਇਓ, 40 ਲੱਖ ਦਾ 80 ਲੱਖ ਨਹੀਂ ਬਣਦਾ। ਕੀ 40 ਲੱਖ ਸਰਪੰਚੀਆਂ ਦੇ ਉੱਪਰ ਲੱਗਦਾ ਜੀ?
ਬਿਲਕੁਲ, ਉਹਨਾਂ ਦਾ ਇਸ਼ਾਰਾ ਦੇਖੋ ਇਹੀ ਸੀਗਾ ਜਿਹੜਾ ਮੈਂ ਪਹਿਲਾਂ ਕਿਹਾ ਸੀਗਾ ਕਿ ਪਿਛਲੇ ਲੰਬੇ ਸਮੇਂ ਤੋਂ ਜਿਸ ਕਿਸਮ ਦੇ ਨਾਲ ਪੰਚਾਇਤੀ ਚੋਣਾਂ ਦੇ ਵਿੱਚ ਪੈਸਾ ਔਰ ਨਸ਼ਾ ਪੱਤਾ ਜਾਂ ਹੋਰ ਬੜਾ ਕੁਝ ਜਿਹੜਾ ਸੀਗਾ ਉਹ ਚੱਲਦਾ ਸੀਗਾ, ਤੋਂ ਲੱਖਾਂ ਰੁਪਈਆ ਦਾ ਇੱਕ ਖੇਲ ਬਣ ਚੁੱਕਿਆ ਸੀਗਾ। ਆਮ ਬੰਦਾ ਜਿਹੜਾ ਖਾਸ ਤੌਰ ਤੇ ਜਿਹੜੇ ਪੜ੍ਹੇ ਲਿਖੇ ਨੌਜਵਾਨ ਨੇ, ਉਹ ਤਾਂ ਵਿਚਾਰੇ ਜਿਹੜੇ ਆਮ ਘਰਾਂ ਦੇ ਬੱਚੇ ਐ, ਉਹ ਵਿਚਾਰੇ ਕਦੇ ਵੀ ਇਸ ਤਰ੍ਹਾਂ ਦੀਆਂ ਚੋਣਾਂ 'ਚ ਪਾਰਟ ਨਹੀਂ ਸੀ ਲੈਂਦੇ, ਹਿੱਸਾ ਨਹੀਂ ਸੀ ਲੈਂਦੇ, ਉਹਦੇ ਤੋਂ ਦੂਰ ਹੁੰਦੇ ਜਾ ਰਹੇ ਸੀਗੇ। ਭਗਵੰਤ ਮਾਨ ਸਾਹਿਬ ਦਾ ਕਹਿਣ ਦਾ ਇਸ਼ਾਰਾ ਇਹੀ ਹੈ ਕਿ ਉਹ ਚਾਹੁੰਦੇ ਨੇ ਕਿ ਜਿਹੜੇ ਲੋਕ ਇਹ ਉਹਨਾਂ ਨੂੰ ਲੱਗਦਾ ਹੈ ਕਿ 40 ਲੱਖ ਲਾ ਕੇ ਅਸੀਂ 80 ਲੱਖ ਕਮਾ ਲਾਂਗੇ, ਯਾਨੀ ਕਿ ਇਹਨੂੰ ਬਿਜ਼ਨਸ ਬਣਾ ਲਾਂਗੇ ਆ ਪੋਲਿਟਿਕਸ ਨੂੰ, ਉਹ ਕਹਿੰਦੇ ਨੇ ਉਹ ਹੁਣ ਦੌਰ ਖਤਮ ਹੋ ਗਿਆ। ਇਹੀ ਮੈਂ ਵੀ ਇਹੀ ਗੱਲ ਕਹਿ ਰਿਹਾ ਕਿ ਜੇਕਰ ਕਿਸੇ ਵੀ ਮੁਲਕ ਦੀਆਂ ਪੰਚਾਇਤੀ ਚੋਣਾਂ ਨੂੰ ਮਜ਼ਬੂਤ ਨਹੀਂ ਕੀਤਾ ਜਾਂਦਾ, ਸਹੀ ਨਹੀਂ ਕੀਤਾ ਜਾਂਦਾ, ਦਰੁਸਤ ਨਹੀਂ ਕੀਤਾ ਜਾਂਦਾ, ਉਨੀ ਦੇਰ ਉਹੀ ਜਿਹੜਾ ਮੁਲਕ ਹੈ, ਕੋਈ ਵੀ ਮੁਲਕ ਹੈ ਚਾਹੇ ਉਹਦਾ ਜਿਹੜਾ ਲੋਕਤੰਤਰ ਹੈ ਉਹ ਡਿਵੈਲਪ ਨਹੀਂ ਹੋਏਗਾ। ਸੋ ਲੋਕਤੰਤਰ ਨੂੰ ਡਿਵੈਲਪ ਕਰਨ ਦੇ ਲਈ ਸਾਨੂੰ ਇਹਦੇ ਵਿੱਚੋਂ ਰਿਸ਼ਵਤਖੋਰੀ ਖਤਮ ਕਰਨੀ ਪਏਗੀ, ਇਹਦੇ ਵਿੱਚੋਂ ਬਿਜ਼ਨਸ ਖਤਮ ਕਰਨਾ ਪਏਗਾ, ਇਹਦੇ ਵਿੱਚੋਂ ਨਸ਼ਾ ਜਿਹੜਾ ਹੈਗਾ ਉਹ ਖਤਮ ਕਰਨਾ ਪਏਗਾ, ਯਾਨੀ ਕਿ ਹੋਰ ਵੀ ਜਿੰਨੇ ਵੀ ਘਪਲੇਬਾਜ਼ੀਆਂ ਹੁੰਦੀਆਂ ਸੀਗੀਆਂ ਉਹਨਾਂ ਨੂੰ ਖਤਮ ਕਰਕੇ ਇੱਕ ਪਾਰਦਰਸ਼ੀ ਤਰੀਕੇ ਦੇ ਨਾਲ ਚੋਣਾਂ ਕਰਵਾਉਣੀਆਂ ਪੈਣਗੀਆਂ, ਤਾਂ ਕਿਤੇ ਜਾ ਕੇ ਸਾਡਾ ਜਿਹੜਾ ਲੋਕਤੰਤਰ ਹੈ ਉਹ ਮਜ਼ਬੂਤ ਹੋਏਗਾ। ਜੇਕਰ ਪਿੰਡਾਂ ਦੇ ਵਿੱਚੋਂ ਅੱਗੇ ਜੇਕਰ ਪੰਚਾਇਤਾਂ ਵਧੀਆ ਬਣਨਗੀਆਂ ਤਾਂ ਲਾਜ਼ਮੀ ਤੌਰ ਤੇ ਵਿਧਾਨ ਸਭਾ ਵੀ ਤੁਹਾਡੀਆਂ ਠੀਕ ਹੋਣਗੀਆਂ, ਔਰ ਜੇ ਵਿਧਾਨ ਸਭਾ ਵੀ ਠੀਕ ਹੁੰਦੀਆਂ ਨੇ ਤਾਂ ਉਹਦੇ ਨਾਲ ਲੋਕ ਸਭਾਵਾਂ ਵੀ ਠੀਕ ਹੋਣਗੀਆਂ, ਯਾਨੀ ਕਿ ਇੱਕ ਇੱਕ ਕੜੀ ਦੂਜੇ ਦੇ ਨਾਲ ਜੁੜੀ ਹੋਈ ਹੈ। ਸੋ ਇਸ ਕਰਕੇ ਇਸ ਕੜੀ ਨੂੰ, ਜਿਹੜੀ ਸਭ ਤੋਂ ਹੇਠਲੀ ਕੜੀ ਕਹੀ ਜਾਂਦੀ ਹੈ ਕਿਸੇ ਵੀ ਲੋਕਤੰਤਰ ਦੀ, ਇਸ ਨੂੰ ਮਜ਼ਬੂਤ ਕਰਨਾ, ਇਸ ਨੂੰ ਰਿਸ਼ਵਤ ਤੋਂ ਰਹਿਤ ਕਰਨਾ, ਇਸ ਨੂੰ ਨਸ਼ਿਆਂ ਤੋਂ ਰਹਿਤ ਕਰਨਾ, ਇਸ ਨੂੰ ਕਿਸੇ ਵੀ ਤਰ੍ਹਾਂ ਦੀ ਭ੍ਰਿਸ਼ਟਾਚਾਰੀ ਤੋਂ ਰਹਿਤ ਕਰਨਾ, ਇਹ ਮੈਨੂੰ ਲੱਗਦਾ ਕਿ ਸਮੇਂ ਦੀ ਸਰਕਾਰ ਦਾ ਔਰ ਖਾਸ ਤੌਰ ਤੇ ਜੋ ਭਗਵੰਤ ਮਾਨ ਦਾ ਸੁਪਨਾ ਹੈ ਕਿ ਭਾਈ ਫੇਅਰ ਇਲੈਕਸ਼ਨਸ ਹੋਣੀਆਂ ਚਾਹੀਦੀਆਂ ਨੇ, ਇਮਾਨਦਾਰ ਲੋਕ ਅੱਗੇ ਆਉਣੇ ਚਾਹੀਦੇ ਨੇ ਔਰ ਪੜ੍ਹੇ ਲਿਖੇ ਲੋਕ ਅੱਗੇ ਆਉਣੇ ਚਾਹੀਦੇ ਨੇ, ਔਰ ਤਾਂ ਹੀ ਜਿਹੜੇ ਪੰਜਾਬ ਦੇ ਪਿੰਡ ਨੇ ਉਹ ਡਿਵੈਲਪ ਕਰ ਸਕਦੇ ਨੇ, ਤਰੱਕੀ ਕਰ ਸਕਦੇ ਆ। ਸੋ ਇਸ ਕਰਕੇ ਉਹਨਾਂ ਦਾ ਇਸ਼ਾਰਾ ਇਹੀ ਇਹਨਾਂ ਗੱਲਾਂ ਵੱਲ ਸੀਗਾ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਕਰਪਟ ਤਾਂ ਹੋ ਚੁੱਕਾ ਸਾਰਾ ਸਿਸਟਮ ਇਹ। ਦੇਖੋ ਕਿ ਪੰਚਾਇਤੀ ਚੋਣਾਂ ਦੇ ਵਿੱਚ ਪੈਸੇ ਦੇ ਕੇ ਵੋਟਾਂ ਖਰੀਦੀਆਂ ਜਾਂਦੀਆਂ ਨੇ, ਦਾਰੂ ਸ਼ਰਾਬ ਪਿਆ ਕੇ ਵੋਟਾਂ ਖਰੀਦੀਆਂ ਜਾਂਦੀਆਂ ਨੇ, ਅੱਛਾ ਡੰਡੇ ਨਾਲ ਲੋਕਾਂ ਨੂੰ ਘੂਰ ਕੇ ਉਦੋਂ ਵੋਟਾਂ ਪਵਾਈਆਂ ਜਾਂਦੀਆਂ ਨੇ, ਲੋਕਾਂ ਦੇ ਉੱਪਰ ਅਹਿਸਾਨ ਜਤਾ ਕੇ ਕਿ ਅਸੀਂ ਤੁਹਾਡੇ ਫਲਾਣੇ ਕੰਮ ਕਰਾਏ ਸੀ, ਵੋਟ ਸਾਨੂੰ ਪਾਓ, ਉਦੋਂ ਵੋਟਾਂ ਖਰੀਦੀਆਂ ਜਾਂਦੀਆਂ ਨੇ। ਕੀ ਲੱਗਦਾ ਐਡਾ ਵੱਡੇ ਨਿਘਾਰ ਦੇ ਵਿੱਚ ਪੇਂਡੂ ਪੰਚਾਇਤੀ ਸਿਸਟਮ ਫਸਿਆ ਹੋਇਆ ਨਿਕਲ ਸਕਦਾ ਇਹਦੇ ਚੋਂ ਬਾਹਰ?
ਬਿਲਕੁਲ, ਦੇਖੋ ਜੇਕਰ ਕਿਸੇ ਵੀ ਖਿੱਤੇ ਦਾ, ਕਿਸੇ ਵੀ ਸਟੇਟ ਦਾ ਮੁੱਖ ਮੰਤਰੀ ਇਮਾਨਦਾਰ ਹੋਵੇਗਾ, ਜਿਵੇਂ ਭਗਵੰਤ ਮਾਨ ਗੱਲ ਕਰ ਰਹੇ ਨੇ, ਜੇਕਰ ਇਹ ਚੀਜ਼ਾਂ ਉੱਪਰੋਂ ਚੱਲਦੀਆਂ ਨੇ, ਜੇ ਪਾਰਟੀਆਂ ਨੂੰ ਉੱਪਰੋਂ ਇਸ਼ਾਰੇ ਮਿਲਦੇ ਰਹੇ ਆ ਹੁਣ ਤੱਕ ਕਿ ਮਤਲਬ ਕਹਿਣ ਤੋਂ ਭਾਵ ਹੈ ਕਿ ਜਿਸ ਕੀ ਲਾਠੀ ਉਸਕੀ ਭੈਂਸ, ਯਾਨੀ ਕਿ ਸਾਮ ਦਾਮ ਦੰਡ ਭੇਦ, ਹਰ ਚੀਜ਼ ਜਿਵੇਂ ਤੁਸੀਂ ਇਸ਼ਾਰਾ ਕਰ ਰਹੇ ਹੋ ਇਹਨਾਂ ਇਲੈਕਸ਼ਨਾਂ ਦੇ ਵਿੱਚ ਚੱਲਦਾ ਰਿਹਾ। ਪਰ ਹੁਣ ਜੇਕਰ ਉੱਪਰੋਂ ਇਮਾਨਦਾਰ ਲੀਡਰ ਮੁੱਖ ਮੰਤਰੀ ਸਾਹਿਬ ਇਮਾਨਦਾਰ ਨੇ ਔਰ ਉਹ ਚਾਹੁੰਦੇ ਨੇ ਕਿ ਇਮਾਨਦਾਰੀ ਦੇ ਨਾਲ ਬਾਕੀ ਵੀ ਪੰਚਾਇਤਾਂ ਚੁਣੀਆਂ ਜਾਣ, ਪੰਚ ਸਰਪੰਚ ਚੁਣੇ ਜਾਣ, ਤਾਂ ਕੋਈ ਕਾਰਨ ਨਹੀਂ ਹੈ ਕਿ ਇਮਾਨਦਾਰੀ ਨਾਲ ਔਰ ਇਮਾਨਦਾਰ ਲੋਕ ਅੱਗੇ ਆ ਕੇ ਪੰਜਾਬ ਦੇ ਭਵਿੱਖ ਨੂੰ, ਪੰਜਾਬ ਦੇ ਪਿੰਡਾਂ ਨੂੰ ਸਵਾਰ ਸਕਣ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਡਿਪੈਂਡ ਇਹ ਕਰਦਾ ਹੈ ਔਰ ਇਹਨਾਂ ਤੇ ਮੁਨਸਰ ਇਹ ਕਰਦਾ ਹੈ, ਜੇਕਰ ਮੁੱਖ ਮੰਤਰੀ ਔਰ ਆਮ ਆਦਮੀ ਪਾਰਟੀ ਚਾਹੇ ਤਾਂ ਫੇਅਰ ਇਲੈਕਸ਼ਨ ਹੋ ਸਕਦੀਆਂ ਨੇ ਭੰਗੂ ਸਾਹਿਬ।
ਜੀ ਬਿਲਕੁਲ ਜੀ। ਡਾਕਟਰ ਸਾਹਿਬ, ਦੇਖੋ ਇੱਕ ਵੱਡਾ ਸਵਾਲ ਹੁੰਦਾ, ਹੁਣ ਕੋਈ ਸਰਪੰਚ ਪਿੰਡਾਂ ਦੇ ਵਿੱਚ ਚੁਣਿਆ ਗਿਆ ਤਾਂ ਉਹ ਤਾਂ ਪਿੰਡ ਦਾ ਸਰਪੰਚ ਹੋਊਗਾ। ਸਾਡੇ ਇੱਥੇ ਹੈ ਹੁੰਦਾ ਕਿ MLA ਹੁੰਦੇ ਨੇ ਜਿਹੜੇ, MLA ਆਪਣੀ ਜੇਬ ਦੇ ਵਿੱਚ ਪਾ ਲੈਂਦੇ ਨੇ ਸਰਪੰਚ ਨੂੰ, ਉਹ ਵੀ ਕਿਉਂਕਿ ਵੋਟਾਂ ਹੁੰਦੀਆਂ ਨੇ। ਮਤਲਬ ਕਿ MLA ਦੀ ਪਾਰਟੀ ਦੀ ਰੈਲੀ ਹੈ, ਸਰਪੰਚਾਂ ਦੇ ਘਰੇ ਬੱਸਾਂ ਭੇਜਤੀਆਂ ਜਾਣਗੀਆਂ ਕਿ ਨਾਲ ਫੰਡ ਤੇ ਨਾਲ ਤੁਸੀਂ ਬੱਸ ਭਰ ਕੇ ਲੈ ਕੇ ਆਓ, ਯਾਨੀ ਕਿ ਸਿਆਸੀਕਰਨ ਹੋ ਗਿਆ ਪੰਚਾਇਤਾਂ ਦਾ ਵੀ। ਐ ਨਾ ਹੋਵੇ ਕਿ ਜੇਕਰ ਸਰਪੰਚ ਕੋਈ ਚੁਣਿਆ ਗਿਆ ਉਹ ਪਿੰਡ ਦਾ ਹੀ ਸਰਪੰਚ ਹੋਵੇ, ਪਿੰਡ ਦੀ ਡਿਵੈਲਪਮੈਂਟ ਤੋਂ ਅੱਗੇ ਕੋਈ ਗੱਲ ਹੀ ਨਾ ਉਹ ਕਰੇ।
ਬਿਲਕੁਲ ਇਹੀ ਗੱਲ ਜੋ ਭਗਵੰਤ ਮਾਨ ਸਾਹਿਬ ਨੇ ਕਹੀ ਹੈ ਕਿ ਭਾਈ ਵੱਧ ਤੋਂ ਵੱਧ ਸਰਬਸੰਮਤੀ ਨਾਲ ਪੰਚਾਇਤਾਂ ਨੂੰ ਚੁਣੋ, ਸਰਪੰਚਾਂ ਨੂੰ ਚੁਣੋ। ਸਰਬਸੰਮਤੀ ਦਾ ਮਤਲਬ ਇਹੀ ਹੈ ਕਿ ਜਿਹੜਾ ਵੀ ਪਿੰਡ ਦਾ ਸਭ ਤੋਂ ਇਮਾਨਦਾਰ ਬੰਦਾ ਹੈ ਉਹਨੂੰ ਅੱਗੇ ਲਾਇਆ ਜਾਵੇ, ਔਰ ਇਹੀ ਇਮਾਨਦਾਰ ਜੇ ਬੰਦਾ ਅੱਗੇ ਆਏਗਾ ਤਾਂ ਲਾਜ਼ਮੀ ਤੌਰ ਤੇ ਇਹ ਜੇ ਟੀਮ ਜਿਹੜੀ ਬਣੇਗੀ, ਇਮਾਨਦਾਰ ਟੀਮ ਜਿਹੜੀ ਬਣੇਗੀ, ਉਹ ਪਿੰਡਾਂ ਦੀਆਂ ਡਿਵੈਲਪਮੈਂਟਸ ਕਰੇਗੀ, ਪਿੰਡਾਂ ਦੀਆਂ ਜੋ ਮੰਗਾਂ ਨੇ, ਲੋੜਾਂ ਨੇ ਪਿੰਡਾਂ ਦੀਆਂ, ਉਹਨਾਂ ਨੂੰ ਪੂਰਿਆ ਕਰਨ ਦੇ ਵਿੱਚ ਪੂਰਾ ਆਪਣੀ ਤਨਦੇਹੀ ਦੇ ਨਾਲ ਕੰਮ ਕਰੇਗੀ। ਪਰ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਜੋ ਕਾਰਗੁਜ਼ਾਰੀ ਰਹੀ ਹੈ, ਆਪਾਂ ਸਾਰੇ ਜਾਣਦੇ ਹਾਂ, ਜਿਵੇਂ ਤੁਸੀਂ ਇਸ਼ਾਰਾ ਵੀ ਕਰ ਰਹੇ ਹੋ, ਦੱਸ ਵੀ ਰਹੇ ਹੋ ਆਪਣੇ ਦਰਸ਼ਕਾਂ ਨੂੰ ਕਿ MLA ਸਾਹਿਬਾਨ ਜਿਹੜੇ ਸੀਗੇ ਉਹ ਸਾਰਾ ਕੰਟਰੋਲ ਕਰਦੇ ਰਹੇ ਆ ਪੰਚਾਂ ਸਰਪੰਚਾਂ ਨੂੰ। ਸੋ ਹੁਣ ਇਹ ਚੀਜ਼ ਬਦਲਦੀ ਨਜ਼ਰ ਆਏਗੀ ਤੁਹਾਨੂੰ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ, ਜਦੋਂ ਵੀ ਇਹ ਪੰਚਾਇਤੀ ਚੋਣਾਂ ਹੋਣਗੀਆਂ ਤਾਂ ਲਾਜ਼ਮੀ ਤੌਰ ਤੇ ਭਗਵੰਤ ਮਾਨ ਦੀ ਜੋ ਇੱਕ ਛਵੀ ਬਣੀ ਹੋਈ ਹੈ ਜਾਂ ਇੱਕ ਜੋ ਉਹਨਾਂ ਦਾ ਸੁਪਨਾ ਹੈ ਕਿ ਇਮਾਨਦਾਰ ਲੋਕਾਂ ਨੂੰ ਅੱਗੇ ਲੈ ਕੇ ਆਉਣਾ, ਤਾਂ ਜ਼ਰੂਰ ਇਹ ਪੂਰਾ ਹੁੰਦਾ ਨਜ਼ਰ ਆਏਗਾ ਔਰ ਇਹਦੇ ਨਾਲ ਪੰਜਾਬ ਦਾ ਭਲਾ ਹੋਏਗਾ, ਪੰਜਾਬ ਦੇ ਪਿੰਡਾਂ ਦਾ ਭਲਾ ਹੋਏਗਾ। ਪੰਜਾਬ ਦੇ ਜਿਹੜੇ ਆਮ ਲੋਕ ਨੇ, ਪੜ੍ਹੇ ਲਿਖੇ ਨੌਜਵਾਨ ਨੇ, ਉਹ ਜੇਕਰ ਅੱਗੇ ਆਉਣਗੇ ਔਰ ਅੱਗੇ ਆ ਕੇ ਉਹ ਪੰਜਾਬ ਦੇ ਪਿੰਡਾਂ ਦੀ ਵਾਗਡੋਰ ਸੰਭਾਲਣਗੇ ਔਰ ਪੰਜਾਬ ਦੀ ਤਰੱਕੀ ਲਈ, ਪੰਜਾਬ ਦੇ ਪਿੰਡਾਂ ਦੀ ਤਰੱਕੀ ਲਈ ਆਪਣਾ ਤਨਦੇਹੀ ਦੇ ਨਾਲ ਕੰਮ ਕਰਨਗੇ, ਤਾਂ ਲਾਜ਼ਮੀ ਤੌਰ ਤੇ ਮੈਂ ਕਹਿ ਸਕਦਾ ਦਾਅਵੇ ਦੇ ਨਾਲ ਕਿ ਜੋ ਸੁਪਨਾ ਭਗਵੰਤ ਮਾਨ ਹੋਰਾਂ ਦਾ ਹੈ ਰੰਗਲਾ ਪੰਜਾਬ ਬਣਾਉਣ ਦਾ, ਤਾਂ ਜ਼ਰੂਰ ਉਹ ਪੂਰਾ ਹੁੰਦਾ ਤੁਹਾਨੂੰ ਨਜ਼ਰ ਆਏਗਾ ਭੰਗੂ ਸਾਹਿਬ।
ਜੀ ਬਿਲਕੁਲ। ਡਾਕਟਰ ਸਾਹਿਬ, ਦੇਖੋ ਕਿ ਲੱਖਾਂ ਰੁਪਈਆ ਫੂਕਤਾ ਜਾਂਦਾ ਪਿੰਡ ਦੀਆਂ ਪੰਚਾਇਤਾਂ ਦੇ ਉੱਪਰ, ਸਰਬਸੰਮਤੀਆਂ ਵੱਲ ਵੀ ਵਧਿਆ ਜਾ ਸਕਦਾ।
ਬਿਲਕੁਲ, ਮੈਂ ਇਹੀ ਇਸ਼ਾਰਾ ਕਰ ਰਿਹਾ ਕਿ ਵੱਧ ਤੋਂ ਵੱਧ ਕੋਸ਼ਿਸ਼ ਸਾਨੂੰ ਇਹੀ ਕਰਨੀ ਚਾਹੀਦੀ ਹੈ ਕਿ ਖਰਚੇ ਤੋਂ ਬਚਾ ਕੇ ਇਹੀ ਜਿਹੜਾ ਤੁਹਾਡਾ ਜਿਹੜਾ ਖਰਚਾ ਹੈ ਤੁਸੀਂ ਪੰਜਾਬ ਦੇ ਪਿੰਡਾਂ ਦੀ ਡਿਵੈਲਪਮੈਂਟ ਤੇ ਲਾਓ, ਜਿਹੜਾ ਤੁਸੀਂ ਸ਼ਰਾਬ ਤੇ ਨਸ਼ਿਆਂ ਤੇ ਖਰਚ ਕਰਨਾ ਹੈ ਜਾਂ ਹੋਰ ਰਿਸ਼ਵਤਖੋਰੀ ਦੇ ਉੱਤੇ ਖਰਚ ਕਰਨਾ ਹੈ, ਜੇ ਇਹੀ ਪੈਸਾ ਪੰਜਾਬ ਦੇ ਪਿੰਡਾਂ ਦੇ ਭਲੇ ਦੇ ਲਈ ਲੱਗ ਜਾਏ ਤਾਂ ਪੰਜਾਬ ਕਿਤੇ ਦੀ ਕਿਤੇ ਤਰੱਕੀ ਕਰ ਸਕਦਾ ਹੈ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਜੇ ਚੀਜ਼ਾਂ ਸਰਬਸੰਮਤੀ ਨਾਲ ਹੋਣ ਔਰ ਇਮਾਨਦਾਰੀ ਦੇ ਨਾਲ ਹੋਣ, ਇਹ ਤਾਂ ਹੀ ਹੋ ਸਕਦਾ ਕਿ ਜੇ ਜਿਹੜੇ ਮੋਤਬਰ ਬੰਦੇ ਹੈ ਔਰ ਖਾਸ ਤੌਰ ਤੇ ਜਿਹੜੀ ਮੌਜੂਦਾ ਸਰਕਾਰ ਹੈ ਉਹਦੇ ਸਾਰੇ MLA ਸਾਹਿਬਾਨ, ਉਹਦੇ ਮਿਨਿਸਟਰ ਸਾਹਿਬਾਨ ਔਰ ਉਹਨਾਂ ਦੇ ਮੁੱਖ ਮੰਤਰੀ ਸਾਹਿਬਾਨ ਜੇਕਰ ਇੱਕ ਤਹੱਈਆ ਕਰ ਲੈਣ ਕਿ ਅਸੀਂ ਇਸ ਵਾਰੀ ਬਿਲਕੁਲ ਵੀ ਨਾ ਪੈਸਾ ਚੱਲਣ ਦੇਣਾ, ਨਾ ਰਿਸ਼ਵਤਖੋਰੀ ਚੱਲਣ ਦੇਣੀ ਹੈ, ਨਾ ਅਸੀਂ ਨਸ਼ੇ ਪੱਤੇ ਨੂੰ ਚੱਲਣ ਦੇਣਾ ਹੈ, ਨਾ ਅਸੀਂ ਭ੍ਰਿਸ਼ਟਾਚਾਰੀ ਨੂੰ ਚੱਲਣ ਦੇਣਾ ਹੈ ਔਰ ਬਿਲਕੁਲ ਫੇਅਰ ਇਲੈਕਸ਼ਨ ਅਸੀਂ ਕਰਾਉਣੇ ਹੈ, ਤਾਂ ਕੋਈ ਕਾਰਨ ਨਹੀਂ ਹੈ ਕਿ ਇਹ ਫੇਅਰ ਇਲੈਕਸ਼ਨ ਨਾ ਹੋਣ। ਔਰ ਜੇਕਰ ਫੇਅਰ ਇਲੈਕਸ਼ਨ ਹੁੰਦੇ ਨੇ, ਇਮਾਨਦਾਰ ਲੋਕ ਅੱਗੇ ਆਉਂਦੇ ਨੇ, ਤਾਂ ਉਹਦੇ ਵਿੱਚ ਹੀ ਪੰਜਾਬ ਦੀ ਜਿਹੜੀ ਤਰੱਕੀ ਹੈ, ਪੰਜਾਬ ਦੇ ਪਿੰਡਾਂ ਦੀ ਜੋ ਤਰੱਕੀ ਹੈ, ਉਹ ਛੁਪੀ ਹੋਈ ਹੈ। ਸੋ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ, ਸਰਕਾਰ ਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਜੋ ਮੁੱਖ ਮੰਤਰੀ ਸਾਹਿਬ ਬਾਰ-ਬਾਰ ਇਸ਼ਾਰਾ ਕਰ ਰਹੇ ਨੇ, ਔਰ ਉਹਦੇ ਉੱਤੇ ਸਾਨੂੰ ਫੁੱਲ ਚੜਾਉਣੇ ਚਾਹੀਦੇ ਨੇ। ਔਰ ਨਵਾਂ ਪੰਜਾਬ ਤਾਂ ਹੀ ਬਣ ਸਕਦਾ ਹੈ ਔਰ ਰੰਗਲਾ ਪੰਜਾਬ ਤਾਂ ਹੀ ਬਣ ਸਕਦਾ ਹੈ ਜੇਕਰ ਪੰਚਾਇਤਾਂ ਨਿਰਵਿਘਨ ਔਰ ਬਿਨਾਂ ਕਿਸੇ ਲਾਗ ਡਾਟ ਤੋਂ, ਬਿਨਾਂ ਕਿਸੇ ਦੁਸ਼ਮਣੀ ਪਾਇਆਂ, ਬਿਨਾਂ ਕਿਸੇ ਲੜਾਈ ਝਗੜਿਆਂ ਤੋਂ, ਬਿਨਾਂ ਕਿਸੇ ਹੋਰ ਕੋਈ ਗੱਲਬਾਤ ਤੋਂ ਬਿਲਕੁਲ ਇਮਾਨਦਾਰ ਲੋਕ ਜਿਹੜੇ ਨੇ, ਇਮਾਨਦਾਰ ਪੰਚਾਇਤਾਂ ਬਣਨ ਔਰ ਉਹਦੇ ਵਿੱਚੋਂ ਹੀ ਪੰਚ ਸਰਪੰਚ ਨਿਕਲਣ, ਉਹਦੇ ਵਿੱਚੋਂ ਹੀ ਭਾਰਤ ਦਾ ਜਿਹੜਾ, ਪੰਜਾਬ ਦਾ ਜਿਹੜਾ ਲੋਕਤੰਤਰ ਹੈ ਉਹ ਮਜ਼ਬੂਤ ਹੋਏਗਾ, ਪੰਜਾਬ ਦਾ ਭਵਿੱਖ ਮਜ਼ਬੂਤ ਹੋਏਗਾ ਔਰ ਇਹਦੇ ਨਾਲ ਹੀ ਸਭ ਦਾ ਸਾਡਾ ਭਲਾ ਹੈ। ਭੰਗੂ ਸਾਹਿਬ
ਜੀ ਬਿਲਕੁਲ ਡਾਕਟਰ ਸਾਹਿਬ, ਦੇਖੋ ਕਿ ਜੇਕਰ ਸਿਆਸਤ ਪਿੰਡਾਂ ਦੇ ਵਿੱਚ ਭਾਈਚਾਰਾ ਵੀ ਖਰਾਬ ਕਰਦੀ ਆ, ਜੇਕਰ ਸਰਬਸੰਮਤੀ ਦੇ ਨਾਲ ਪੰਚਾਇਤ ਚੁਣੀ ਜਾਵੇ ਤਾਂ ਪਿੰਡਾਂ ਦਾ ਏਕਾ ਬਰਕਰਾਰ ਰਹੂਗਾ, ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝ ਬਣੀ ਰਹੂਗੀ।
ਜੀ।
ਭਾਈਚਾਰਕ ਸਾਂਝ ਦੇ ਵਿੱਚ ਤਰੇੜ ਆਉਣ ਦਾ ਇੱਕ ਵੱਡਾ ਕਾਰਨ ਵੀ ਆਹੀ ਪੰਚਾਇਤੀ ਚੋਣਾਂ ਤੇ ਸਿਆਸਤ ਦਾ ਦਖਲ ਹੈ।
ਬਿਲਕੁਲ, ਦੇਖੋ ਪਿਛਲੀਆਂ ਜਿਹੜੀਆਂ ਸਰਕਾਰਾਂ ਹੁੰਦੀਆਂ ਰਹੀ ਸੀਗੀਆਂ, ਆਪਾਂ ਸਾਰੇ ਜਾਣਦੇ ਹਾਂ, ਪਾਰਟੀਆਂ ਖਾਸ ਤੌਰ ਤੇ ਰਵਾਇਤੀ ਪਾਰਟੀਆਂ, ਉਹਨਾਂ ਦਾ ਕੰਮ ਸੀਗਾ ਕਿ ਪਾੜੋ ਤੇ ਰਾਜ ਕਰੋ, ਡਿਵਾਈਡ ਐਂਡ ਰੂਲ। ਯਾਨੀ ਕਿ ਪਹਿਲਾਂ ਲੋਕਾਂ ਦੇ ਵਿੱਚ, ਪਿੰਡਾਂ ਦੇ ਵਿੱਚ ਖਾਸ ਤੌਰ ਤੇ ਧੜੇਬੰਦੀ ਬਣਾਉਣੀ ਔਰ ਧੜੇਬੰਦੀਆਂ ਆਪਸ ਦੇ ਵਿੱਚ ਲੜਨੀਆਂ ਔਰ ਖੂਨ ਖਰਾਬਾ ਵੀ ਹੁੰਦਾ, ਕਤਲ ਵੀ ਹੁੰਦੇ ਸੀਗੇ, ਲੜਾਈ ਝਗੜੇ ਵੀ ਹੁੰਦੇ ਸੀਗੇ, ਹੋਰ ਬਹੁਤ ਬਹੁਤ ਕੁਝ ਚੱਲਦਾ ਰਿਹਾ, ਪਰਚੇ ਵੀ ਇੱਕ ਦੂਜੇ ਦੇ ਉੱਤੇ ਪੈਂਦੇ ਰਹੇ ਆ। ਸੋ ਉਹਦੇ ਨਾਲ ਪੰਜਾਬ ਦਾ ਔਰ ਪੰਜਾਬ ਦੇ ਪਿੰਡਾਂ ਦਾ ਮਾਹੌਲ ਜਿਹੜਾ ਸੀਗਾ ਬੜਾ ਖਰਾਬ ਹੁੰਦਾ ਸੀਗਾ ਔਰ ਬਹੁਤ ਸਾਰੀਆਂ ਜਾਨਾਂ ਵੀ ਜਿਹੜੀਆਂ ਸੀ ਉਹ ਜਾਂਦੀਆਂ ਸੀ, ਬਹੁਤ ਸਾਰੇ ਲੋਕ ਜ਼ਖਮੀ ਵੀ ਹੁੰਦੇ ਸੀਗੇ। ਸੋ ਇਸ ਤੋਂ ਸਾਨੂੰ ਛੁਟਕਾਰਾ ਪਾਉਣ ਦੀ ਲੋੜ ਹੈ। ਇਹਨਾਂ ਚੋਣਾਂ ਦੇ ਵਿੱਚ ਕੋਈ ਵੀ ਜਿਹੜੀ ਹੈਗੀ ਹੈ ਧੜੇਬੰਦੀ ਨਾ ਬਣੇ। ਔਰ ਮੈਂ ਹੀ ਕਹਾਂਗਾ ਬਾਰ-ਬਾਰ ਕਿ ਇਹ ਚੀਜ਼ਾਂ ਤਾਂ ਹੀ ਸੰਭਵ ਨੇ ਜੇਕਰ ਪੰਜਾਬ ਦੇ ਲੋਕ ਸਿਆਣੇ ਹੋ ਕੇ ਆਪਣੇ ਇਮਾਨਦਾਰ, ਆਪਣੇ ਪਿੰਡਾਂ ਦੇ ਲੋਕਾਂ ਨੂੰ, ਖਾਸ ਤੌਰ ਤੇ ਜਿਹੜੇ ਇਮਾਨਦਾਰ ਲੋਕ ਨੇ, ਜਿਹੜੇ ਪੰਜਾਬ ਦਾ ਭਲਾ ਕਰਨਾ ਚਾਹੁੰਦੇ ਨੇ, ਪਿੰਡਾਂ ਦਾ ਭਲਾ ਕਰਨਾ ਚਾਹੁੰਦੇ ਨੇ, ਸਮਾਂ ਦੇਣਾ ਚਾਹੁੰਦੇ ਨੇ ਪਿੰਡ ਨੂੰ, ਪਿੰਡ ਦੀਆਂ ਸਮੱਸਿਆਵਾਂ ਨੂੰ ਦੂਰ ਕਰਨਾ ਚਾਹੁੰਦੇ ਨੇ, ਉਹਨਾਂ ਕੋਲੇ ਵਿਜ਼ਨ ਹੈ ਕੋਈ, ਉਹਨਾਂ ਕੋਲੇ ਕੋਈ ਦੂਰ ਦ੍ਰਿਸ਼ਟੀ ਹੈ ਪਿੰਡਾਂ ਨੂੰ ਠੀਕ ਕਰਨ ਦੀ, ਉਹਨਾਂ ਲੋਕਾਂ ਨੂੰ ਹੀ ਅੱਗੇ ਲੈ ਕੇ ਆਉਣਾ ਚਾਹੀਦਾ ਹੈ, ਨਾ ਕਿ ਵੱਖ-ਵੱਖ ਕੋਈ ਵੀ ਚਾਹੇ ਪਾਰਟੀ ਦਾ ਬੰਦਾ ਹੈ, ਚਾਹੇ ਕਿਸੇ ਵੀ ਪਾਰਟੀ ਦਾ ਹੈ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਯਾਨੀ ਕਿ ਇਮਾਨਦਾਰ ਲੋਕਾਂ ਨੂੰ ਚੁਣਨਾ ਹੀ ਇਹਨਾਂ ਚੋਣਾਂ ਦਾ ਮਕਸਦ ਹੋਣਾ ਚਾਹੀਦਾ ਹੈ। ਤਾਂ ਹੀ ਅਸੀਂ ਇਹ ਸਾਰੇ ਲੜਾਈ ਝਗੜਿਆਂ ਤੋਂ ਬਚ ਸਕਦੇ ਹਾਂ। ਭੰਗੂ ਸਾਹਿਬ।
ਜੀ ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ।
ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ।
ਜੀ ਦੋਸਤੋ, ਮੇਰੇ ਨਾਲ ਇਸ ਸਮੇਂ ਜੁੜੇ ਹੋਏ ਸੀ ਸਿਆਸੀ ਮਾਹਿਰ ਡਾਕਟਰ ਭੀਮਿੰਦਰ ਸਿੰਘ। ਡਾਕਟਰ ਸਾਹਿਬ ਨੇ ਬਹੁਤ ਹੀ ਸਟੀਕ ਤਰੀਕੇ ਦੇ ਨਾਲ ਆਪਾਂ ਨੂੰ ਸਾਰੀ ਗੱਲਾਂ ਬਾਤਾਂ ਸਮਝਾਈਆਂ। ਇਹ ਪੰਚਾਇਤਾਂ ਦਾ ਮਾਮਲਾ ਇਹ ਵੱਡਾ, ਸਮੇਂ-ਸਮੇਂ ਦੇ ਉੱਪਰ ਆਪਾਂ ਡਾਕਟਰ ਸਾਹਿਬ ਤੋਂ ਪੰਚਾਇਤੀ ਸਿਸਟਮ ਬਾਰੇ ਕਿ ਕਿਵੇਂ ਆਪਾਂ ਸੁਧਾਰ ਲੈ ਕੇ ਆ ਸਕਦੇ ਹਾਂ, ਉਹ ਗੱਲਾਂ ਅਸੀਂ ਤੁਹਾਡੇ ਤੱਕ ਲੈ ਕੇ ਆਵਾਂਗੇ। ਡਾਕਟਰ ਸਾਹਿਬ ਦੇ ਨਾਲ ਵੀ ਆਪਾਂ ਇਸ ਮਾਮਲੇ ਦੇ ਉੱਪਰ ਹੋਰ ਪ੍ਰੋਗਰਾਮ ਵੀ ਕਰਾਂਗੇ। ਸੋ ਤੁਹਾਡੇ ਪਿੰਡਾਂ ਦੇ ਵਿੱਚ ਕੀ ਮਾਹੌਲ ਹੈ, ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਦੇ ਨਾਲ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ।